ਤਾਂ ਉਧਰ ਪਹਿਲਾਂ ਅਮਰੀਕਾ ਦੇ ਵਿੱਚ ਟਰੰਪ ਨੇ ਪ੍ਰਵਾਸੀਆਂ ਨੂੰ ਕੱਢਣ ਦੀ ਰਵਾਇਤ ਸ਼ੁਰੂ ਕੀਤੀ ਹੈ ਤੇ ਹੁਣ ਕੈਨੇਡਾ ਦੇ ਵਿੱਚ ਵੀ ਇਸ ਦਾ ਮਾਹੌਲ ਬਣਨ ਜਾ ਰਿਹਾ ਹੈ। ਇਸੇ ਮਾਮਲੇ ਉੱਤੇ ਕੌਮਾਂਤਰੀ ਮਾਮਲਿਆਂ ਦੇ ਮਾਹਰ ਕੈਪਟਨ ਜੀਐਸ ਘੁੰਮਣ ਨੇ ਐਨਬੀ ਨਿਊਜ਼ ਦੇ ਨਾਲ ਖਾਸ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪਹਿਲਾਂ ਅਮਰੀਕਾ ਵਿੱਚ ਟਰੰਪ ਨੇ ਪ੍ਰਵਾਸੀਆਂ ਨੂੰ ਕੱਢਣ ਦੀ ਜਿਹੜੀ ਹੈਗੀ ਆ ਰਵਾਇਤ ਸ਼ੁਰੂ ਕਰ ਦਿੱਤੀ ਹੈ। ਉਸ ਤੋਂ ਪਹਿਲਾਂ ਉਹਨੇ ਵੱਡੇ ਬਿਆਨ ਦਿੱਤੇ ਸਨ, ਖਾਸ ਕਰਕੇ ਪੰਜਾਬੀਆਂ ਨੂੰ ਇਸ ਗੱਲ ਦੀ ਬੜੀ। ਪਹਿਲਾਂ ਅਮਰੀਕਾ ਵਿੱਚ ਟਰੰਪ ਨੇ ਪ੍ਰਵਾਸੀਆਂ ਨੂੰ ਕੱਢਣ ਦੀ ਜਿਹੜੀ ਹੈਗੀ ਆ ਰਵਾਇਤ ਸ਼ੁਰੂ ਕਰ ਦਿੱਤੀ ਹੈ। ਉਸ ਤੋਂ ਪਹਿਲਾਂ ਉਹਨੇ ਵੱਡੇ ਬਿਆਨ ਦਿੱਤੇ ਸਨ, ਖਾਸ ਕਰਕੇ ਪੰਜਾਬੀਆਂ ਨੂੰ ਇਸ ਗੱਲ ਦੀ ਬੜੀ ਚਿੰਤਾ ਹੈ। ਹੁਣ ਕੈਨੇਡਾ ਦੇ ਵਿੱਚ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਮਾਹੌਲ ਬਣਨ ਜਾ ਰਿਹਾ, ਕਿਉਂਕਿ ਸਾਬਕਾ ਐਮਪੀ ਰੂਬੀ ਡੱਲਾ ਨੇ ਇੱਕ ਬਿਆਨ ਦੇ ਦਿੱਤਾ ਹੈ ਕਿ ਜੇਕਰ ਉਹ ਸੱਤਾ ਵਿੱਚ ਆਏ ਤਾਂ ਪੰਜ ਲੱਖ ਪ੍ਰਵਾਸੀਆਂ ਨੂੰ ਬਾਹਰ ਕੱਢਾਂਗੇ। ਕੈਨੇਡਾ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵਧੇਰੇ ਹੈ, ਜਿਸ ਕਾਰਨ ਕੈਨੇਡਾ ਵਿੱਚ ਜੋ ਰਹਿ ਰਹਿਣ ਦਾ ਸੁਪਨਾ ਵੇਖਦੇ ਨੇ, ਚੰਗਾ ਭਵਿੱਖ ਸੰਵਾਰਨ ਦਾ ਸੁਪਨਾ ਦੇਖਦੇ ਨੇ, ਉਹਨਾਂ ਲਈ ਆਉਣ ਵਾਲੇ ਦਿਨਾਂ ਦੌਰਾਨ ਚਿੰਤਾ ਬਣ ਸਕਦੀ ਹੈ। ਇਸ ਮਾਮਲੇ ਤੇ ਗੱਲ ਕਰਾਂਗੇ ਜੀ ਕੈਪਟਨ ਜੀ ਐਸ ਘੁੰਮਣ ਨਾਲ, ਜੋ ਕੌਮਾਂਤਰੀ ਮਾਮਲਿਆਂ ਦੇ ਮਾਹਰ ਨੇ ਤੇ ਚੰਡੀਗੜ੍ਹ ਸਿਵਲ ਸੁਸਾਇਟੀ ਦੇ ਆਗੂ ਨੇ। ਘੁੰਮਣ ਸਾਹਿਬ, ਸਵਾਗਤ ਹੈ ਤੁਹਾਡਾ।
ਔਰ ਸਤਿ ਸ਼੍ਰੀ ਅਕਾਲ ਸਾਰੇ ਵੇਖਣ ਵਾਲਿਆਂ ਨੂੰ, ਸੁਣਨ ਵਾਲੇ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਘੁੰਮਣ ਸਾਹਿਬ, ਕੀ ਹੈ ਜੋ ਰੂਬੀ ਡੱਲਾ ਨੇ ਹੁਣ ਬਿਆਨ ਦੇ ਦਿੱਤਾ? ਪਹਿਲਾਂ ਅਮਰੀਕਾ ਦੇ ਵਿੱਚ ਚਿੰਤਾ ਪ੍ਰਵਾਸੀਆਂ ਲਈ, ਹੁਣ ਕੈਨੇਡਾ 'ਚ ਵਧਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਹੈ ਨਾ ਜਿਵੇਂ ਅੱਗ ਲੱਗਦੀ ਹੈ ਤੇ ਫਿਰ ਫੈਲਦੀ ਹੈ, ਔਰ ਰੂਬੀ ਡੱਲਾ ਦੀ ਕਿੰਨੀ ਕੁ ਵੈਲਿਊ ਹੈਗੀ ਹੈ ਉਹ ਆਪਾਂ ਘੱਟ ਵੱਧ ਤੇ ਆਪਾਂ ਗਲਤ ਨਹੀਂ ਜਾਂਦੇ, ਪਰ ਇਹਨਾਂ ਗੱਲਾਂ ਦੇ ਵਿੱਚ ਹਕੀਕਤ ਹੁੰਦੀ ਹੈ, ਕਿਉਂਕਿ ਦੇਖੋ ਆਪ ਕਰਤੂਤਾਂ ਵੀ ਸਾਡੀਆਂ ਆਪਣੀਆਂ ਨੇ। ਲੱਗ ਜੇ ਆਪਾਂ ਇੱਕ ਮਿੰਟ ਜੇ ਕੈਨੇਡਾ ਦੀ ਗੱਲ ਹੀ ਸ਼ੁਰੂ ਕਰੀਏ, ਕੈਨੇਡਾ ਦੇ ਵਿੱਚ ਆਪਣਾ ਜੇ ਉਹਨਾਂ ਇੱਕ ਅਫੀਸ਼ੀਅਲੀ ਮੰਗਾਇਆ, ਸਾਡੇ ਦਸ ਚਲੇ ਗਏ, ਹੈ ਨਾ। ਫਿਰ ਉੱਥੇ ਜਾ ਕੇ ਜਿਹੜਾ ਜੋ ਕਰਤੂਤਾਂ ਸਾਡੀਆਂ ਇੱਥੇ ਨੇ, ਉਹੀ ਇੱਥੇ ਜਾ ਕੇ ਤੁਸੀਂ ਆਪਣੇ ਕਰਨ ਲੱਗਦੇ ਕਿ ਇਸ ਵੇਲੇ ਉੱਥੋਂ ਦੀ ਜਿਹੜੀ ਕ੍ਰਿਮੀਨਲ ਹੈਗੀ ਹੈ, ਜੇ ਜਿਹੜੇ ਲੋਕ ਕੰਮ 'ਚ ਹੈਗੇ ਨੇ ਜਾਂ ਲੋਕੀ ਪੇਸ਼ਾ ਲੱਗਿਆ, ਅਨਫੋਰਚੂਨਟਲੀ ਸਾਡੇ ਮੁੰਡੇ ਉੱਥੇ ਲੀਡ ਕਰ ਰਹੇ ਨੇ। ਤੇ ਇਹ ਤੇ ਤੁਸੀਂ ਦੱਸੋ, ਇੰਨੀ ਜਿੰਨਾ ਤੁਹਾਡੇ ਦਾਦਿਆਂ ਪੜਦਾਦਿਆਂ ਨੇ ਜਾਂ ਤੁਹਾਡੇ ਪਹਿਲੀ ਜਨਰੇਸ਼ਨਾਂ ਨੇ ਜਿੰਨੀ ਇੱਜ਼ਤ ਕਮਾਈ, ਜਿੰਨਾ ਦੇ ਸਿਰ ਤੇ ਤੁਹਾਨੂੰ ਇਨਵਾਈਟ ਕੀਤਾ, ਉਹ ਤੁਸੀਂ ਆਪਣਾ ਉਹਨੂੰ ਗਵਾ ਚੁੱਕੇ ਹੋ, ਪਹਿਲੀ ਗੱਲ। ਅੱਛਾ, ਇਹ ਸ਼ੁਰੂਆਤ ਕਿੱਥੋਂ ਹੋਈ? ਸ਼ੁਰੂਆਤ ਆਪਣੇ ਟਰੰਪ ਤੋਂ। ਟਰੰਪ ਜੇ ਇਹ ਟਰੰਪ ਦੀ ਜਿਹੜੀ ਸਾਡੇ ਮੋਦੀ ਦਾ ਦੋਸਤ ਬਣਦਾ, ਜਿਹੜੀ ਜਿਹੜੀ ਸਾਨੂੰ ਰਾਸ਼ਟਰਵਾਦ ਦੀ ਬਿਮਾਰੀ ਲੱਗੀ ਹੈ ਨਾ, ਰਾਸ਼ਟਰਵਾਦ ਇਹ ਬੜਾ ਡੇਂਜਰਸ ਲਫ਼ਜ਼ ਹੈ, ਹੈ ਨਾ। ਇਹ ਉਹ ਤਲਵਾਰ ਹੈ, ਜੇ ਕ੍ਰਾਸ ਕਰ ਜਾਓ ਤੇ ਫਿਰ ਤੁਹਾਨੂੰ ਆਪ ਹੀ ਵੱਢਦੀ ਹੈ। ਇਹ ਬਿਮਾਰੀ ਹੁਣ ਸਾਰੀ ਦੁਨੀਆ 'ਚ ਫੈਲ ਚੁੱਕੀ ਹੈ। ਅਮਰੀਕਾ 'ਚ ਵੀ ਰਾਸ਼ਟਰਵਾਦ ਆਇਆ ਪਿਆ। ਸਬੂਤ ਸਬੂਤ ਰਾਸ਼ਟਰਵਾਦ ਹੁੰਦਾ ਕਿ ਕਿ ਵੀ ਜਿਹੜੇ ਸਾਡੇ ਲੋਕਲ ਲੋਕ ਨੇ ਉਹ ਸਾ ਉਹ ਸਾਡੇ ਉਹਨੇ, ਬਾਕੀਆਂ ਨੂੰ ਆਪਾਂ ਉਹ ਮਤਲਬ ਦੇ ਡੋਂਟ ਉਹ ਜੋ ਸੈਕਿੰਡ ਜਾਂ ਥਰਡ ਸਾਫ਼ ਜਿਹੀ ਗੱਲ ਹੈ, ਇਹਦਾ ਸਬੂਤ ਹੈ ਆ।
ਬਾਕੀ ਅੱਖਾਂ ਨਹੀਂ ਭਾਉਂਦੇ ਮਤਲਬ।
ਹੁਣ ਜਦੋਂ ਇਹਨੇ ਸ਼ਪਥ ਲਈ ਹੈ ਆਪਣਾ ਪ੍ਰਾਈਮ ਆਪਣਾ ਪ੍ਰੈਜ਼ੀਡੈਂਟ ਆਪਣੇ ਟਰੰਪ ਨੇ, ਤੁਸੀਂ ਜੇ ਨੋਟ ਨਹੀਂ ਕੀਤਾ, ਰਿਵਾਈਂਡ ਕਰਕੇ ਵੇਖ ਲੈਣਾ, ਜੇ ਉੱਥੇ ਸੌ ਬੰਦਾ ਸੀ ਤਾਂ ਮੇਰੇ ਖਿਆਲ ਇੱਕ ਜਾਂ ਦੋ ਹੋ ਸਕਦਾ ਕਾਲਾ ਤੇ ਦੋ ਚਾਰ ਪੰਜ ਸਾਡੇ ਵਰਗੇ ਹੋਣ ਜਿਨ੍ਹਾਂ ਨੂੰ ਬਰਾਊਨ ਕਹਿੰਦੇ ਨੇ, ਬਾਕੀ ਸਾਰੇ ਗੋਰੇ ਸੀ। ਇਹ ਇਹ ਚੀਜ਼ਾਂ ਹੁੰਦੀਆਂ ਨੇ ਸਿਗਨਲ ਸਾਡੇ ਸਾਹਮਣੇ ਵੀ ਵਿਖਾਤਾ, ਐਂਡ ਉਹਨੇ ਕਰਤੂਤ ਵੀ ਸ਼ੁਰੂ ਕਰ ਦਿੱਤੀ। ਤੇ ਅੱਛਾ, ਜਿਹੜੀ ਹੋਰ ਜਿਹੜੀ ਮੁੱਕਦੀ ਗੱਲ ਹੈ ਕਿ ਗੋ ਗੋਰ ਸ਼ੁਰੂਆਤ 'ਚ ਆਪਾਂ ਉੱਥੇ ਗਏ ਕਿਉਂ? ਕਿਉਂਕਿ ਉਹ ਗੋਰਿਆਂ ਦੀ ਜਦੋਂ ਅਸੀਂ ਕਾਸਟ ਆਫ ਲਿਵਿੰਗ ਵੱਧਦਾ ਗਿਆ, ਅੱਛਾ, ਫਿਰ ਉਦੋਂ ਹੀ ਪਹਿਲਾਂ ਲੇਬਰ ਦੀ ਲੋੜ।
ਉਹਨਾਂ ਨੂੰ ਲੇਬਰ ਦੀ ਲੋੜ ਸੀ ਕਹਿ ਸਕਦੇ ਆਪਾਂ।
ਅੱਛਾ, ਉਹ ਵੀ ਕਿਉਂ? ਕਿਉਂਕਿ Western world is totally capitalist world, ਕਿੰਨਾ ਕਹਿੰਦਾ ਧਨਾਕੜਾਂ ਦਾ ਮੁਲਕ ਆ, ਜਿਹੜਾ ਸਾਡਾ ਵੀ ਬਣ ਗਿਆ ਜੀ। ਉੱਥੇ ਤਾਂ ਹੁਣ ਚਾਰ ਪੰਜ ਹੀ ਨੇ ਕੀ ਤਾਂ ਅਦਾਨੀ, ਅੰਬਾਨੀ ਤੇ ਲਾ ਕੇ ਕਿ ਉਹ ਚਾਰ ਪੰਜ ਤੇ ਸ਼- ਕੈਪ ਉਹ ਸ਼ੁਰੂ ਤੋਂ ਹੀ ਕੈਪੀਟਲਿਸਟ ਵਰਲਡ ਆ। ਤੇ ਉਹਨਾਂ ਨੇ ਜਦੋਂ ਵੇਖਿਆ ਸਾਡੀ ਪ- ਗੋਰੇ ਮਹਿੰਗੇ ਪੈ ਰਹੇ ਨੇ, ਤੇ ਉਹ ਸਾਨੂੰ ਉਹਨਾਂ ਨੇ ਲੈਣਾ ਸ਼ੁਰੂ ਕਰਤਾ। ਫਿਰ ਉਹ ਸਾਰੀ ਦੁਨੀਆ ਤੋਂ ਲੇਬਰ ਗਈ। ਹੁਣ ਜਿਹੜਾ ਸ- ਕੀ ਦਾ ਟੈਕਨੋਲੋਜੀ ਦਾ ਇੱਕ ਸ- ਇਨਸਾਨੀਅਤ ਲਈ ਜਿਹੜਾ ਸਿਆਪਾ ਹੈ ਇਸ ਵੇਲੇ, ਆਰਟੀਫਿਸ਼ੀਅਲ ਇੰਟੈਲੀਜੈਂਸ ਉਹ ਆ ਚੁੱਕੀ ਹੈ। ਉਸ ਕਰਕੇ ਹੁਣ ਲੇਬਰ ਮਤਲਬ ਕਿ ਇਨਸਾਨ ਦੀ ਤਾਂ ਕੋਈ ਕੀਮਤ ਹੀ ਨਹੀਂ, ਕਿਉਂਕਿ ਇੱਕ ਜਿਹੜਾ ਸ- ਇੱਕ ਮਸ਼ੀਨ ਜਿਹੜੀ ਆਰਟੀਫਿਸ਼ੀਅਲ ਵਾਲੀ, ਉਹ ਸੌ ਬੰਦਿਆਂ ਦਾ ਕੰਮ ਉਦੋਂ ਵੀ ਚੰਗਾ ਕਰਦੀ ਹੈ, ਉਹਨਾਂ ਹੀ ਉਦੋਂ ਵਧੀਆ ਕਰਦੀ ਹੈ, ਉਹਨਾਂ ਟਾਈਮ ਸਿਰ ਕਰਦੀ ਹੈ, ਵਿਦ ਨੋ ਕੰਪਲੇਂਟਸ ਆ।
ਉਦੋਂ ਪਹਿਲਾਂ ਮਸ਼ੀਨੀ ਯੁੱਗ ਨੇ ਭੱਠਾ ਬਿਠਾਤਾ, ਹੁਣ ਇਸ ਨੇ।
ਬਿਠਾਤਾ, ਹੁਣ ਇਹ ਨਵੀਂ ਜਿਹੜੀ ਆਈ ਹੈ। ਸੋ ਇਹ ਸਾਰੇ ਕੰਬਾਈਨ ਹੋ ਕੇ ਉਹਨਾਂ ਦਾ ਰਾਸ਼ਟਰਵਾਦ ਹੋ ਗਿਆ। ਉਧਰੋਂ ਉੱਤੋਂ ਕੀ ਕਿਦਾ ਉਹੀ ਗੱਲ ਕਿ ਬ- ਪ- ਸਾਰੀ ਦੁਨੀਆ ਦਾ ਇਕਨੋਮਿਕਲੀ ਮਾੜਾ ਹਾਲ ਹੈ, ਤੇ ਫਿਰ ਕਾਸਟ ਕਟਿੰਗ, ਗੋਰਿਆਂ ਆਪਣਾ ਕੈਪੀਟਲਿਸਟ ਵਰਲਡ ਦਾ ਤੇ ਕੰਮ ਹੀ ਹੁੰਦਾ ਕਿ ਕਾਸਟ ਕਟਿੰਗ, ਕਿੱਥੋਂ ਪੈਸੇ ਬਚਦੇ ਨੇ। ਬੰਦਾ ਜਦ ਤੱਕ ਤੇ ਕੰਮ ਉਹਦੀ ਲੋੜ ਹੈਗੀ ਹੈ ਉਹਦੀ ਤੇ ਲੱਗਣਗੇ, ਅਦਰਵਾਈਜ਼ ਉਹ ਜੇ ਤੁਹਾਡੀ ਅੱਖਾਂ ਦੇ ਸਾਹਮਣੇ ਮਰਦਾ ਪਿਆ, ਢੱਠੇ ਖੂਹ ਜਾਂਦਾ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਸਬੂਤ ਸਾਡੇ ਮੁਲਕ 'ਚ ਆਪਣੇ ਜੇ।
ਤੇ ਅੰਕੜੇ ਕੀ ਨੇ ਪ੍ਰਵਾਸ ਦੇ? ਕਿਉਂਕਿ ਬਹੁਤ ਸਾਰੇ ਜਿਹੜੇ ਪੰਜਾਬੀ ਨੌਜਵਾਨ ਕੈਨੇਡਾ ਗਏ, ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਭਵਿੱਖ ਸੰਵਰ ਜਾਏਗਾ, ਪਰ ਉੱਥੇ ਕਹਿੰਦੇ ਬੜੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਉਹਨਾਂ ਨੂੰ ਪੈ ਰਿਹਾ। ਕਈਆਂ ਨੂੰ ਰੁਜ਼ਗਾਰ ਨਹੀਂ ਮਿਲਦਾ, ਕਈਆਂ ਨੂੰ ਰਹਿਣ ਦਾ ਟਿਕਾਣਾ ਨਹੀਂ ਮਿਲਦਾ, ਸਮੇਂ ਸਿਰ ਉਹ ਖਾ ਨਹੀਂ ਸਕਦੇ, ਮਾਪਿਆਂ ਤੋਂ ਪੈਸੇ ਮੰਗਾ ਨਹੀਂ ਸਕਦੇ। ਬੜੀ ਵੱਡੀ ਚਿੰਤਾ। ਕੀ ਕਹਿਣਾ ਚਾਹੋਗੇ?
ਨਹੀਂ, ਇਹ ਕਿਆ ਇਹ ਤੇ ਉਹ ਉਹ- ਉਹ ਦੁਵਿਧਾ 'ਚ ਫਸ ਗਏ। ਉਹ ਕੀ ਕੀ ਕਹਿੰਦਾ, ਅੱਗੇ ਖੂਹਾਂ ਦੇ ਪਿੱਛੇ ਖਾਈ, ਕਿਤੇ ਉਹ ਅਸਮਾਨ ਸੇ ਗਿਰੇ ਖਜੂਰ ਪਟ ਕੇ। ਇਧਰੋਂ ਸੁਪਨੇ ਵਿਖਾਏ ਗਏ ਕਿ ਉਧਰ ਦਾ ਹੈਗਾ ਸੀ। ਚਲੋ, ਜਦੋਂ ਸਾਡੇ ਗ੍ਰੈਂਡ ਸਾਡੇ ਜਨਰੇਸ਼ਨਾਂ ਗਈਆਂ, ਉਦੋਂ ਲੋੜ ਸੀ, ਉਹਨਾਂ ਮਿਹਨਤਾਂ ਕੀਤੀਆਂ, ਉਹਨਾਂ ਨੇ ਕਮਾਲ ਦਾ ਸਕਸੈਸ ਲਿਆ। ਮਤਲਬ ਅਮੀਰਾਂ ਦੇ ਅਮੀਰਾਂ ਦੇ ਵਿੱਚ ਸਾਡੇ ਆਪਣੇ ਲੋਕ ਨੇ। ਕੈਨੇਡਾ ਦੇ ਵਿੱਚ ਤਾਂ ਕੋਈ ਪੰਜ ਕੀ ਪਤਾ ਨਹੀਂ ਕਿੰਨੇ ਐਮਪੀ ਨੇ। ਪਰ ਕੋਈ ਵੀ ਨਥਿੰਗ is forever. ਕੋਈ ਵੀ ਸੁਪਨਾ ਜੇ ਚੰਗਾ ਹੈ ਤੇ ਉਹ ਵੀ ਕੋਈ ਨਹੀਂ ਚੱਲਦਾ, ਭੈੜਾ ਵੀ ਨਹੀਂ ਚੱਲਦਾ। ਹੁਣ ਹਾਲਾਤ ਉਹ ਹੋ ਗਏ ਨੇ, ਇਸ ਤਰ੍ਹਾਂ ਰਾਸ਼ਟਰਵਾਦ ਲੈ ਲਓ, ਆਰਟੀਫਿਸ਼ਲ ਇੰਟੈਲੀਜੈਂਸ ਲੈ ਲਓ, ਓਵਰਆਲ ਮਾਹੌਲ ਲੈ ਲਓ, ਦੁਨੀਆ ਦੇ ਇਕਨੋਮਿਕ ਸਿਚੁਏਸ਼ਨ ਲੈ ਲਓ, ਤੇ ਕੰਮ ਤੇ ਹੈ ਹੀ ਨਹੀਂ। ਪਰ ਸਾਨੂੰ ਜਿਹੜੇ ਇੱਥੇ ਸੀ ਜੀ, ਉਹ ਚੱਲ ਉਹ ਮਾਂ ਪਿਓ ਵੀ ਐਸੇ, ਮੈਂ ਤਾਂ ਮੂਰਖ ਹੀ ਕਹਾਂਗਾ, ਨਹੀਂ ਯਾਰ, ਤੂੰ ਕਿਸੇ ਤਰ੍ਹਾਂ ਇੱਥੋਂ ਨਿਕਲ ਜਾ। ਇਹ ਕੀ ਗੱਲ ਹੋਈ ਯਾਰ?
ਕੁੜੀਆਂ ਵੀ ਭੇਜਤੀਆਂ, ਕੋਮਲ ਕੋਮਲ ਕੁੜੀਆਂ।
ਕਿਹੜੇ ਫੇਰ ਦੇਖੋ ਜੀ, ਮੈਨੂੰ ਉਹਨਾਂ ਤੇ ਬਹੁਤ ਹੀ ਬ- ਇੱਕਦਮ ਗੁੱਸਾ ਵੀ ਆਉਂਦਾ ਕਿ ਤੁਸੀਂ ਮਾਂ ਪਿਓ, ਤੁਸੀਂ ਪੰਜਾਹ ਪੰਜਾਹ ਲੱਖ ਦੇ ਕੇ ਬੱਚਿਆਂ ਨੂੰ ਬਾਹਰ ਕਰ ਰਹੇ ਹੋ, ਪੰਜਾਹ ਦਾ ਬਾਹਰ ਪਹੁੰਚਦਾ, ਫਿਰ ਉਹਨੂੰ ਉੱਥੇ ਰਹਿਣ ਲਈ ਸੁਣ- ਤੁਸੀਂ ਤੁਸੀਂ ਫਿਰ ਉਹਨੂੰ ਸਪੋਰਟ ਕਰਦੇ ਹੋ। ਅਰੇ ਇਸੇ ਇਸੇ ਅਮਾਉਂਟ ਨਾਲ ਤੁਸੀਂ ਇੱਥੇ ਕਿਉਂ ਨਹੀਂ ਕਰ ਸਕਦੇ? ਚਲੋ ਮੈਂ ਐਗਜ਼ਾਮਪਲ ਦੇਣਾ, ਸੌ ਬੱਚਾ ਜਾਂਦਾ ਪੰਜਾਹ ਪੰਜਾਹ ਲੱਖ ਹੈ, ਲੱਖ ਲਾ ਕੇ, ਤੇ ਸੌ ਦਾ ਜੇ ਇਕੱਠਾ ਲਾਓ ਤੇ ਕਿੰਨਾ? ਪੰਜਾਹ ਕਰੋੜ ਹੋ ਗਿਆ, ਹੋ ਗਿਆ ਨਾ? ਤੇ ਪੰਜਾਹ ਕਰੋੜ ਨਾਲ ਤੁਸੀਂ ਸਰਕਾਰ ਦੇ ਨਾਲ ਕੋਈ ਸਾਲ ਕੋਈ ਕੁਝ ਕਰ ਲਓ। ਸਰਕਾਰਾਂ ਤੇ ਉਹਦੇ ਪੈਸੇ ਲਈ ਮਰੀਆਂ ਪਈਆਂ ਨੇ।
ਕੋਈ ਇੰਡਸਟਰੀ ਬਣਾ ਲਓ ਛੋਟੀ ਮੋਟੀ,
ਉਹ ਹਾਂ, ਤੁਹਾਡੇ ਕੋਲ ਜੇ ਤੁਸੀਂ ਪੰਜਾਹ ਕਰੋੜ ਦੀ ਰਕਮ ਖੜੀ ਕਰ ਸਕਦੇ ਹੋ, ਗਾਰੰਟੀ ਦੇ ਸਕਦੇ, ਜਿਹਨੂੰ ਕੋਲੈਟਰਲ ਕਹਿੰਦੇ ਆ, ਕਿਹੜਾ ਕੰਮ ਨਹੀਂ ਤੁਸੀਂ ਸ਼ੁਰੂ ਕਰ ਸਕਦੇ?
ਪੰਜਾਹ ਮੁੰਡੇ ਤਾਂ ਮਿਲ ਕੇ ਕੋਈ ਵੱਡਾ ਕਾਰੋਬਾਰ ਕਰ ਸਕਦੇ ਆ, ਚਾਹੇ ਮਸਾਲਿਆਂ ਦਾ, ਚਾਹੇ ਗੁੜ ਦਾ, ਕਿਸੇ ਵੀ ਤਰ੍ਹਾਂ ਦਾ ਆਪ ਵੀ ਕਰ ਸਕਦੇ ਆ, ਸਰਕਾਰ ਤੋਂ ਹੈਲਪ ਨਾ ਵੀ ਲੈਣ।
ਐਗਜ਼ੈਕਟਲੀ, ਅਰੇ ਕੁਝ ਵੀ ਕਰ ਲਓ, ਬਿਲਕੁਲ ਨਹੀਂ ਲੋੜ ਹੈ ਨਾ। ਤੁਹਾਡੇ ਜੇ ਉੱਥੇ ਆਪਣੇ ਤੁਹਾਡੇ ਰਿਸ਼ਤੇਦਾਰ ਉੱਥੇ ਨੇ, ਤੁਸੀਂ ਪ੍ਰੋਡਿਊਸ ਕਰੋ। ਸਾਰੀ ਦੁਨੀਆ 'ਚ ਸਭ ਤੋਂ ਵੱਡੀ ਪ੍ਰੋਬਲਮ ਜਦੋਂ ਦੀ ਦੁਨੀਆ ਬਣੀ ਔਰ ਜਦ ਤੱਕ ਰਹੇਗੀ, ਖਾਣੇ ਦੀ ਹੁੰਦੀ ਹੈ, ਠੀਕ ਹੈ।
ਆ ਜਿਹੜੇ ਪ- ਸਾਡੇ ਜ- ਕਿਸਾਨ ਅੰਦੋਲਨ ਹੋਏ ਆ, ਜਿਹੜੇ ਜ਼ਮੀਨਾਂ ਦੇ ਪੰਗੇ ਪਏ, ਉਹ ਵੀ ਇਸ ਲਈ ਪਏ ਨਾ ਕਿ ਬਈ ਜ਼ਮੀਨਾਂ ਤੇ ਕਬਜ਼ਾ ਕਰਨਾ ਹੈ, ਆਉਣ ਵਾਲੇ ਯੁੱਗ 'ਚ ਪਾਣੀ ਤੇ ਖਾ ਖਾਣੇ ਦੀ ਕਿਆ। ਤੇ ਤੁਸੀਂ ਪੰਜ ਪੰਜਾਹ ਮੁੰਡੇ ਇਕੱਠੇ ਹੋ ਜਾਓ, ਪੱਚੀ ਇਕੱਠੇ ਹੋ ਜਾਓ, ਜਿੰਨੇ ਵੀ ਇਕੱਠੇ ਹੋ ਸਕਦੇ ਹੋ, ਹੈਨਾ? ਉਹ ਕੀ ਕਹਿੰਦੇ ਨੇ, ਪ- ਇੱਕ ਮੁੱਠੀ ਕਿੰਨੇ ਦੀ ਹੁੰਦੀ, ਲੱਖ ਕੀ, ਹੈਨਾ? ਜਾਂ ਕਟੋ ਬਚਪਨ ਪਸੰਦ ਹੈ ਵੀ ਕੀ ਕੀ ਕਿਤੇ ਛੇ ਲੱਕੜੀਆਂ ਇਕੱਠੀਆਂ ਕਰ ਨਹੀਂ ਟੁੱਟਦੀਆਂ, ਤੇ ਪੰਜਾਹ ਪੰਜਾਹ ਲੱਖ ਦੇ ਤੇ ਮੁੱਠੀ ਲੱਖ ਦੀ ਕਰ।
ਕੱਲੇ ਕੱਲੇ ਕੱਖ ਦੀ ਇਕੱਠੀ ਲੱਖ ਦੀ ਆ।
ਤੂੰ ਇਹ ਚੀਜ਼ਾਂ ਕਰਦੇ ਆ ਔਰ ਸਰਕਾਰਾਂ ਦੇ ਵੀ ਇਹ ਤੇ ਲਾਹਨਤਾਂ ਨੇ ਸਰਕਾਰਾਂ ਨੂੰ ਕਿ ਉਹ ਕਿਉਂ ਨਹੀਂ ਕਹਿੰਦੇ ਵੀ ਬੱਚੋ, ਤੁਸੀਂ ਜਿਹੜੇ ਉੱਧਰ ਵੇਚ ਕੇ ਇਹਨਾਂ ਏਜੰਟਾਂ ਨੂੰ ਦੇ ਰਹੇ ਹੋ, ਉੱਧਰ ਜਾ ਰਹੇ ਹੋ, ਜਿਹੜੇ ਕਿ ਕਾਲਾ ਧਨ ਹੋ ਕੇ ਬਾਹਰ ਸਾਰੀ ਕਰਪਸ਼ਨ ਦਾ ਬੰਦੀ ਹੈ, ਪੈਸਾ ਇੱਥੇ ਜਾਂਦਾ, ਲੁੱਟਦੇ ਨੇ ਨਾ, ਇਹ ਲੁੱਟ ਫਿਰ ਅੱਗੇ ਜਾਂਦੀ ਹੈ।
ਇਹ ਲੁੱਟ ਕਿਹਨੇ ਮਚਾਈ? ਜਿਵੇਂ ਕੈਨੇਡਾ ਭੇਜੇ ਮੁੰਡੇ, ਅਮਰੀਕਾ ਭੇਜੇ, ਹੁਣ ਡੋਂਕੀ ਰਾਹੀਂ ਬਹੁਤ ਸਾਰੇ ਭੇਜੇ, ਪੈਸਾ ਕੌਣ ਖਾ ਗਿਆ, ਮਲਾਈ ਕੌਣ ਖਾ ਗਿਆ? ਪਰ ਇੱਕ ਇਹ ਆਈ ਸੀ ਚਰਚਾ ਕਿ ਕੈਨੇਡਾ ਨੇ ਪੰਜਾਬੀਆਂ ਤੋਂ ਪੈਸਾ ਬਹੁਤ ਮੰਗਾ ਲਿਆ, ਫਿਰ ਉਹਨਾਂ ਨੂੰ ਠੋਕਰ ਮਾਰ ਦਿੱਤੀ। ਇਹ 'ਚ ਇਫੈਕਟ ਹੈ, ਸੱਚਾਈ ਹੈ?
ਹਾਂ, ਅਰੇ ਪਿਛਲੇ ਸਾਲ ਦਾ ਫਿਗਰ ਹੈ ਆਪਣਾ ਤਰਵੰਜਾ ਹਜ਼ਾਰ ਕਰੋੜ, ਚਲੋ ਪੰਜਾਹ ਹਜ਼ਾਰ ਕਰੋੜ ਦੇ ਆਸ-ਪਾਸ ਆਲ ਇੰਡੀਆ ਚੋਂ ਗਿਆ ਤੇ ਅਠਾਈ ਹਜ਼ਾਰ ਕਰੋੜ ਪੰਜਾਬ ਚੋਂ ਗਿਆ। ਮੇਰੇ ਫਿਗਰ ਥੋੜੇ ਉੱਤੇ ਥੱਲੇ ਹੋ ਸਕਦੇ ਨੇ। ਅਠਾਈ ਹਜ਼ਾਰ ਕਰੋੜ ਸਾਲਾ ਪੰਜਾਬ ਚੋਂ ਨਿਕਲਿਆ ਔਰ ਅਠਾਈ ਹਜ਼ਾਰ ਕਰੋੜ ਤੇ ਪੰਜਾਬ ਦੀ ਕਿਸਮਤ ਬਦਲ ਸਕਦੇ ਹੋ, ਠੀਕ ਹੈ ਨੇ? ਤੁਸੀਂ ਭੱਜਦੇ ਕਿਉਂ? ਸਰਕਾਰਾਂ ਨੂੰ ਕਿਉਂ ਜਿਹੜੇ ਯਾਰ ਸਰਕਾਰਾਂ ਨੂੰ ਤੁਹਾਡੇ ਐਮਐਲਏ ਕਰ ਲੈਂਦੇ ਨਹੀਂ ਨੇ, ਜੇ ਤੁਹਾਡੇ ਕੋਲ ਇੰਨਾ ਹੈਗਾ ਤੁਸੀਂ ਉਹਨੂੰ ਫੜੋ ਨਾ। ਐਮਐਲਏ ਨੂੰ ਇਸੇ ਲਈ ਰੱਖਿਆ ਕਿ ਜੀ ਉਹ ਕੀ ਕਹਿੰਦਾ ਭੋਗਾਂ ਤੇ ਆਉਣਾ ਤੇ ਆ ਕਰਾਉਣਾ ਤੇ ਵਿਆਹ ਤੇ ਆ ਚਲੇ ਜਾਓ ਹੈ। ਤੁਸੀਂ ਐਮਐਲਏ ਨੂੰ ਫੜੋ ਜੀ, ਸਾਡੇ ਕੋਲ ਆ ਜੇ ਤੇ ਸਾਡਾ ਕੁਝ ਕ੍ਰੀਏਟ ਇੱਥੇ ਕ੍ਰੀਏਟ ਕਰੋ।
ਪਰ ਨਾਲ ਇੱਕ ਪੰਜਾਬੀਆਂ ਲਈ ਦਵੰਦ ਦੀ ਸਥਿਤੀ ਬਣੀ ਆ। ਜਦੋਂ ਇੱਥੇ ਯੂਪੀ ਬਿਹਾਰ ਤੋਂ ਆ ਕੇ ਲੇਬਰ ਆਉਂਦੀ ਆ, ਉਹਨਾਂ ਨੂੰ ਬਈਆ ਕਹਿ ਕੇ ਦੁਰਕਾਰਿਆ ਜਾਂਦਾ, ਉਹਨਾਂ ਖਿਲਾਫ ਪ੍ਰਚਾਰ ਕੀਤਾ ਜਾਂਦਾ।
ਹਾਂ
ਦੂਜੇ ਪਾਸੇ ਗੁਰਬਾਣੀ ਦੀ ਗੱਲ ਕਰਦੇ ਹਾਂ, ਜੋ ਸਾਰੇ ਇਹਨੂੰ ਇੱਕੋ ਜਿਹਾ ਮੰਨਦੀ ਆ, ਕੋਈ ਵੀ ਜਾਤ ਦਾ ਕੋਈ ਧਰਮ ਦਾ ਹੋਵੇ।
ਬਿਲਕੁਲ, ਹਾਂ ਨਾ ਬਿਲਕੁਲ ਬਿਲਕੁਲ ਸਹੀ।
ਪਰ ਜਦੋਂ ਸਾਡੇ ਵਾਲੇ ਕੈਨੇਡਾ ਜਾਂਦੇ ਆ, ਉੱਥੇ ਲੇਬਰ ਕਰਦੇ ਆ, ਉਹ ਕਹਿੰਦੇ ਸਾਡੇ ਆਪਣੇ ਉਹਨਾਂ ਨੂੰ ਨਾ ਕੱਢੋ।
ਯਾ ਯਾ ਹਾਂ
ਫਿਰ ਇਹਨਾਂ ਨੂੰ ਕੱਢਣ ਕੱਢਣ ਦੀ ਕਿਉਂ ਗੱਲ? ਘੁੰਮਣ ਸਾਹਿਬ, ਪੰਜਾਬੀਆਂ ਲਈ ਇੱਕ ਦਵੰਦ ਵਾਲੀ ਸਥਿਤੀ ਆ। ਜਦੋਂ ਪੰਜਾਬ ਦੇ ਵਿੱਚ ਲੇਬਰ ਆਉਂਦੀ ਆ ਯੂਪੀ ਬਿਹਾਰ ਅਸਾਮ ਤੋਂ, ਉਹਨਾਂ ਨੂੰ ਬਈਆ ਕਹਿ ਕੇ ਦੁਰਕਾਰਿਆ ਜਾਂਦਾ। ਪਰ ਜਦੋਂ ਸਾਡੇ ਪੰਜਾਬੀ ਲੜਕੇ ਲੜਕੀਆਂ ਕੈਨੇਡਾ ਅਮਰੀਕਾ ਜਾਂਦੇ ਆ, ਉੱਥੇ ਫਿਰ ਇਹ ਸੁਪਨੇ ਦੇਖਦੇ ਆ ਵੀ ਉੱਥੇ ਹੀ ਰਹਿਣ ਸਾਡੇ ਬੰਦੇ। ਫਿਰ ਜਦੋਂ ਕੋਈ ਇੱਥੇ ਆਉਂਦਾ, ਫਿਰ ਆਪਣਾ ਪੰਜਾਬੀਆਂ ਦਾ ਢਿੱਡ ਕਿਉਂ ਦੁਖਦਾ? ਇਹ ਵੀ ਇੱਕ ਦਿੱਕਤ ਵਾਲੀ ਗੱਲ ਆ। ਦੂਜੇ ਪਾਸੇ ਅਸੀਂ ਕਹਿੰਦੇ ਗੁਰਬਾਣੀ ਮੰਨਦੇ ਹਾਂ, ਗੁਰਬਾਣੀ ਕਹਿੰਦੀ ਹੈ ਸਭ ਕੀ ਜਾਤ ਏਕ ਪਹਿਚਾਨਬੋ, ਹਾਂਜੀ, ਮਾਨਸ ਕੀ ਜਾਤ ਏਕ ਪਹਿਚਾਨਬੋ।
ਮਾਨਸ ਮਾਨਸ ਜਾਤ ਇੱਕ ਬਚਨ।
ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਦੇਖੋ, ਇਹਦੇ ਨਾ ਬੜਾ ਆਪਾਂ ਐਕਸਪਲੇਨ ਵੀ ਕੀਤਾ ਹੋਇਆ ਇਹ, ਫਿਰ ਮੈਂ ਗੱਲ ਕਲੀਅਰ ਕਰ ਦਿਆਂ। ਜਦੋਂ ਸਾਡੇ ਬੱਚੇ ਬਾਹਰ ਜਾਂਦੇ ਨੇ ਤੇ ਸਾਡੇ ਸਾਡੇ ਜਿਹੜੇ ਜਿਹਨੂੰ ਅਸੀਂ ਭਈਏ ਕਹਿੰਦੇ ਹਾਂ, ਭਈਆ ਮਤਲਬ ਬ੍ਰਦਰ, ਉਹ ਸਾਡੇ ਕੋਲੋਂ ਉਹਦੇ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡਾ ਬੱਚਾ ਜਦੋਂ ਪੰਜਾਬ ਛੱਡ ਕੇ ਜਾਂਦਾ, ਹੁਣੇ ਮੈਂ ਗੱਲ ਕੀਤੀ, ਪੰਜਾਹ ਪੰਜਾਹ ਲੱਖ ਲੈ ਕੇ ਜਾਂਦਾ, ਜਾਣ ਤੋਂ ਪਹਿਲਾਂ ਉਹਦਾ ਟੈਸਟ ਹੁੰਦਾ, ਜਾਣ ਤੋਂ ਪਹਿਲਾਂ ਹਰ ਉਹਦਾ ਸਾਰਾ ਕਰਦਾ, ਫਿਰ ਉੱਥੇ ਰਹਿੰਦਾ, ਫਿਰ ਉਹਨੂੰ ਬੰਦਾ।
ਪਰ ਡੌਂਕੀ ਵਾਲੇ ਵੀ ਜਾਂਦੇ ਆ ਟੈਸਟ ਤੋਂ ਬਿਨਾਂ ਵੀ, ਉਹ ਡੌਂਕੀ ਵਾਲੇ ਤਾਂ ਧੱਕੇ ਨਾਲ ਹੀ ਜਾ ਰਹੇ ਆ।
ਨਹੀਂ, ਉਹ ਜਾਂਦੇ ਨੇ, ਪਰ ਉਹ ਜੇ ਪਰਸੈਂਟੇਜ ਵੇਖੋ ਨੰਬਰ ਘੱਟ ਨੇ ਕਰਕੇ ਉਹ ਚੰਗੀ ਗੱਲ ਨਹੀਂ ਹੈ। ਫਿਰ ਜਿਹੜੇ ਦੇਖੋ ਜਿਹੜੇ ਡੰਕੀ ਦੇ ਰਸਤੇ ਜਾਂਦੇ ਨੇ ਨਾ, ਉਹਨਾਂ ਦਾ ਉੱਥੇ ਹਾਲ ਉਹੀ ਹੁੰਦਾ ਜਿਹੜੇ ਇੱਥੇ ਸਾਡੇ ਜਿਹਨਾਂ ਨੂੰ ਅਸੀਂ ਭਈਏ ਕਹਿੰਦੇ ਆ, ਉਹਨਾਂ ਦਾ ਉਦੋਂ ਭੈੜਾ ਹਾਲ ਹੁੰਦਾ ਪੂਰਾ।
ਰਿਸਕ ਨਹੀਂ ਹੁੰਦਾ ਲਾਈਫ ਨੂੰ।
ਅਰੇ ਤੁਸੀਂ ਇੱਥੇ ਪੰਜਾਬ ਪੰਜਾਬ ਤੇ ਫਿਰ ਵੀ ਜੇ ਕੁਝ ਡਿੱਗ ਪਏ, ਟੁੱਟ ਪਏ, ਕੁਝ ਵੀ ਹੋਏ, ਹਸਪਤਾਲ ਹੈਗੇ ਨੇ, ਕੋਈ ਰਿਸ਼ਤੇਦਾਰ ਉੱਥੇ। ਤੇ ਜੇ ਤੁਹਾਡੇ ਡੰਕੀ ਰੂਪ ਤੇ ਜਿਹੜਾ ਬੰਦਾ ਗਿਆ, ਉਹਦੇ ਨਾਲ ਜੇ ਕੋਈ ਹਾਦਸਾ ਹੋ ਜਾਏ, ਉਹ ਤਾਂ ਸਮਝੋ ਮਰਿਆ ਹੀ ਮਰਿਆ।
ਉਹ ਨਾ ਕਿਤੇ ਜਾ ਸਕਦਾ ਹੈ, ਨਾ ਕਿਤੇ ਕਲੇਮ ਹੀ ਨਹੀਂ ਕਰ ਸਕਦਾ ਕੁਝ। ਸੋ ਆਪਾਂ ਕੰਪੇਅਰ ਕਰਨਾ, ਇਹ ਕੰਪੇਅਰ ਬਣਦੀ ਨਹੀਂ ਆਪਣੀ। ਜੇ ਕੰਪੇਅਰ ਕਰਨਾ ਵੀ ਹੈ ਤੇ ਡੰਕੀ ਵਾਲੇ ਤੇ ਭਈਆਂ ਦਾ ਫਿਰ ਉਹ ਉਹ ਸਾਡੇ ਇੱਕੋ ਹੀ ਗੱਲ ਹੈ, ਠੀਕ ਹੈ। ਹੁਣ ਲੈ ਲਓ ਜਿਹੜੇ ਸ- ਆਪਣਾ ਮੁੰਡੇ ਜਾਂਦੇ ਨੇ, ਪ੍ਰੋਬਲਮ ਜਿਹੜੀ ਸਭ ਤੋਂ ਜ਼ਿਆਦਾ ਸਿਆਪਾ ਹੈ ਕਿ ਜਦੋਂ ਸਾਡੇ ਭਈਏ ਸਾਡੇ ਭਰਾ ਹੁੰਦੇ ਨੇ, ਬਸ ਜੰਮ ਜਮ ਨੋ ਪ੍ਰੋਬਲਮ, ਇਹ ਧੜਾ ਤੜਾ ਹੀ ਜਾਂਦੇ ਨੇ, ਨਾ ਕੋਈ ਲੈਣਾ ਨਾ ਦੇਣਾ। ਸਾਡਾ ਮੁੰਡਾ ਪੰਜਾਹ ਲੱਖ ਲੈ ਕੇ ਜਾਂਦਾ ਹੈ, ਇਹ ਆ ਕੇ ਸਾਡਾ ਪੰਜਾਹ ਲੱਖ ਲੈ ਜਾਂਦਾ ਹੈ, ਹੈਨਾ? ਉਹ ਕਿਵੇਂ, ਹੈਨਾ, ਕਰਾ ਕੇ। ਤੇ ਫਿਰ ਕੋਈ ਫਿਰ ਕ੍ਰਾਈਮ ਵੇਖ ਲਓ, ਕੋਈ ਉਹਨਾਂ ਦੇ ਕੋਈ ਜਿਹਨਾਂ ਮਤਲਬ ਉੱਥੇ ਡਾਕੂਮੈਂਟੇਸ਼ਨ ਬਣਦੇ ਨੇ ਪੂਰੀ ਸਕਰੂਟਨੀ ਦੇ ਬਾਅਦ। ਇੱਥੇ ਕਲੋਨੀਆਂ ਦੇ ਇਹ ਤਾਂ ਬਿਲਕੁਲ ਇੱਥੇ ਇਹਨਾਂ ਨੂੰ ਬੁਲਾਉਂਦੇ ਹੀ ਨੇ ਕਿ ਮਤਲਬ ਕਿ ਫਿੱਟੇ ਮੂੰਹ ਹੈ ਕਿ ਸਾਡੇ ਪੋਲੀਟੀਸ਼ੀਅਨਾਂ ਦਾ, ਇਹਨਾਂ ਦੇ ਨਲਾਇਕੀਆਂ ਦਾ।
ਉਹਨਾਂ ਨੇ ਦੋ ਦੋ ਆਧਾਰ ਕਾਰਡ ਬਣਾਏ ਹੁੰਦੇ ਇੱਥੇ ਵੀ ਉੱਥੇ ਵੀ, ਨਾ ਬਦਲ ਕੇ।
ਇਹ ਮੰਗਵਾਉਂਦੇ ਹੀ ਤਾਂ ਨੇ ਕਿ ਭਈਆਂ ਦੀ ਇੱਥੇ ਕਲੋਨੀ ਬਣਾ। ਭਈਆ ਦੇਖੋ ਲਫ਼ਜ਼ ਪ- ਪ- ਸਾਨੂੰ ਲੱਗਦਾ, ਪਰ ਭਈਆ ਮੀਨਸ ਭਰਾ, ਵਿਦ ਆਲ ਰਿਸਪੈਕਟ ਜਿਹਨੇ ਭਈਏ ਸੁਣ ਰਹੇ ਮੈਂ।
ਪਰ ਭਈਆ ਸ਼ਬਦ ਉਹ ਬ੍ਰਦਰ ਵਾਲਾ ਨਹੀਂ ਰਿਹਾ, ਭਈਆ ਸ਼ਬਦ ਇੱਕ ਨਫ਼ਰਤ ਵਾਲਾ ਸ਼ਬਦ ਬਣਿਆ ਹੋਇਆ।
ਹਾਂ, ਇਸ ਹਾਂ ਕਰਦੇ ਉਹ ਇਸੇ ਕਰਕੇ। ਔਰ ਭਈਆਂ ਨੂੰ ਲਿਆਂਦਾ ਤੇ ਹੁਣ ਹੈ ਹੀ ਕਿ ਵੀ ਇਹਨਾਂ ਵੋਟ ਬੈਂਕ ਹੈ, ਜਿਹੜੇ ਸਾਡੇ ਆ ਰਹੇ ਨੇ ਇਹਨਾਂ ਨੂੰ ਤੇ ਲਿਆ ਹੀ ਰਹੇ ਤੇ ਕਿਸੇ ਕਿਸੇ ਕੋਈ ਕੰਮ ਥੋੜੀ ਪੈਂਦਾ ਇਹਨਾਂ ਦੀ।
ਨਹੀਂ, ਚਲੋ ਉਹਨਾਂ ਦੀ ਮਜਬੂਰੀ ਵੀ ਹੋ ਸਕਦੀ ਜੀ। ਉੱਥੇ ਜਿਹੜੀ ਦਿਹਾੜੀ ਹੈ ਉੱਥੇ ਸੌ ਪੰਜਾਹ ਰੁਪਏ ਆ, ਇੱਥੇ ਅਗਲੇ ਨੂੰ ਪੰਜ ਸੌ ਰੁਪਏ ਮਿਲ ਜਾਂਦਾ।
ਹਾਂ, ਬਿਲਕੁਲ ਮਿਲਦਾ, ਚਲੋ
ਉਹਨਾਂ ਦੀ ਆਪਣੀ ਮਜਬੂਰੀ ਵੀ ਤੇ ਹੈ ਨਾ। ਪਰ ਇੱਥੇ ਹੁਣ ਪੰਜਾਬੀ ਜਦੋਂ ਆਪ ਕੰਮ ਕਰਨ ਨੂੰ ਹਟ ਗਏ, ਜੋ ਸਪੇਸ ਪਈ ਆ ਉਹ ਤਾਂ ਭਰਨੀ ਤਾਂ ਹੈਗੀ ਆ ਕਿਸੇ ਨੇ।
ਬਿਲਕੁਲ ਸਿੰਪਲ। ਅਰੇ ਮੈਨੂੰ ਆਪਣੇ ਮੁੰਡਿਆਂ ਦੇ ਹੀ ਕਹਿੰਦਾ, ਮੈਂ ਦੱਸ ਰਿਹਾ ਸੀ ਕਿ ਨਲਾਇਕੋ, ਪੰਜਾਹ ਪੰਜਾਹ ਲੱਖ ਲੈ ਕੇ ਜਾਂਦੇ ਹੋ, ਤੁਹਾਡੇ ਹੱਥ, ਜੇ ਮੈਂ ਕਹਾਂ ਉਹ ਜੱਟੀ ਵਾਲੀ ਗੱਲ ਕਰਦੇ, ਹੱਥ ਟੁੱਟਦੇ ਨੇ। ਮੈਂ ਆਪਣੀ ਗੱਲ ਕਰਨਾ ਯਾਰ, ਸਾਰੇ ਸਾਂ ਜਦੋਂ ਛੋਟੇ ਸਾਂ, ਸੁਹਾਗਾ ਮੈਂ ਚਲਾਇਆ, ਡੰਗਰ ਮੈਂ ਚਾੜੇ, ਕਿੱਕਰ ਮੈਂ ਚਾੜੇ, ਕਿ ਕੀ ਨਹੀਂ ਕੀਤਾ, ਤੇ ਉਹ ਰੱਬ ਨੇ ਮਿਹਨਤਾਂ ਕੀਤੀਆਂ ਨੇ, ਵੇਖ ਲਓ ਤੁਹਾਡੇ ਸਾਹਮਣੇ। ਪਰ ਤੁਸੀਂ ਮਿਹਨਤ ਦੇ ਬਿ- ਮਿਹਨਤ ਬਿਨਾਂ ਕੱਖ ਨਹੀਂ ਹੁੰਦਾ। ਬੱਚੋ ਜਿਹੜੇ ਸੁਣ ਰਹੇ ਹੋ, ਮਿਹਨਤ ਬਿਨਾਂ ਕੱਖ ਨਹੀਂ ਹੁੰਦਾ। ਤੇ ਜੇ ਮਿਹਨਤ ਬਿਨਾਂ ਤੁਹਾਨੂੰ ਦਵਾਨੀ ਚਾਨੀ ਮਿਲ ਗਈ, ਉਹ ਦੋ ਦਿਨ ਹੀ ਤੁਹਾਡੇ ਕੋਲ ਰਹਿਣੀ। ਕਿਉਂ? ਕੰਮ ਈਜ਼ੀ, ਗੋ ਈਜ਼ੀ, ਮਿਹਨਤ ਕਰੋ ਸਾਰੀ। ਅੱਜ ਜੇ ਤੁਸੀਂ ਇੱਕ ਮਿੰਟ ਚਲੋ ਅਡਾਨੀ ਅੰਬਾਨੀ ਜੈਸੇ ਵੀ ਹੁਣ ਹੈਗੇ ਨੇ, ਮਿਹਨਤਾਂ ਇਹਨਾਂ ਨੇ ਬੜੀਆਂ ਕੀਤੀਆਂ ਜੇ। ਹੁਣ ਜਦੋਂ ਆ ਕੇ ਇਹਨਾਂ ਨੂੰ ਇਹਨਾਂ ਦੇ ਨਾਲ ਲੱਗੇ ਲੱਗੇ, ਮਿਹਨਤ ਬਿਨਾਂ ਕੋ- ਕੋਈ ਨਹੀਂ। ਅ- ਅ- ਅਡਾਨੀਆਂ ਦਾ ਪਿਓ ਲੈ- ਅੰਬਾਨੀਆਂ ਦਾ ਲੈ ਲਓ, ਇਹ ਪੈਟਰੋਲ ਪੰਪ ਤੇ ਕੀ ਕੀ ਚਲਾਉਂਦਾ ਹੁੰਦਾ ਸੀ, ਮਿਹਨਤ ਕੀਤੀ। ਸੋ ਜ- ਮਤਲਬ ਕਹਿੰਦੇ they all come from here ਯਾਰ, ਮਿਹਨਤਾਂ ਕਰਕੇ ਆਏ ਨੇ।
ਅੰਬਾਨੀਆਂ ਦਾ ਕੁਲੀ ਸੀਗਾ।
ਸੋ ਬੱਚੇ ਜਿਹੜੇ ਸੁਣ ਰਹੇ ਹੋ, ਮਿਹਨਤ ਬਿਨਾਂ ਜੇ ਤੁਹਾਨੂੰ ਕੋਈ ਆ ਕੇ ਕੁਝ ਪੈਸੇ ਦੇ ਰਿਹਾ, ਉਹਦੇ ਮੂੰਹ ਤੇ ਮਾਰੋ। ਉਸ ਬੜਾ ਪੈਸੇ ਨੇ ਤੁਹਾਨੂੰ ਬਿਮਾਰ ਕਰਨਾ ਹੈ, ਬਿਮਾਰ ਮੀਨਸ ਤੁਹਾਨੂੰ ਫਿਜ਼ੀਕਲੀ, ਮੈਂਟਲੀ, ਹਰ ਪਾਸਿਓਂ। ਤਾਂ ਮਿਹਨਤ ਕਰਕੇ।
ਪਰ ਘੁੰਮਣ ਸਾਹਿਬ, ਜਿਹੜੇ ਸਾਡੇ ਨੌਜਵਾਨ ਬਾਹਰ ਜਾ ਰਹੇ ਨੇ, ਇੱਕ ਜਿਹੜਾ ਟੈਲੈਂਟਡ ਪੰਜਾਬੀ ਸੀ ਉਹ ਘਟਣ ਲੱਗ ਗਏ, ਜਿਹੜੀ ਪੜ੍ਹਾਈ ਹੈ, ਐਜੂਕੇਸ਼ਨ ਆ, ਉਹ ਵੀ ਘਟ ਗਈ। ਕੀ ਸਮਝਦੇ ਹੋ ਕਿ ਜਿਹੜੇ ਨੌਜਵਾਨ ਨੇ ਕਈ ਪੜ੍ਹਨ ਦੇ ਬਾਰੇ ਵੀ ਬਾਹਰ ਜਾ ਰਹੇ ਆ ਜਾਂ ਫਿਰ ਉਹਨਾਂ ਨੂੰ ਸੁਪਨੇ ਵੱਡੇ ਵਿਖਾਤੇ?
ਨਹੀਂ ਨਹੀਂ, ਦੇਖੋ, ਜਿਹੜਾ ਬੱਚਾ ਮਿਹਨਤ ਕਰਨ ਲਈ ਤਿਆਰ ਹੈ, ਉਹਨੂੰ ਇਸ ਦੁਨੀਆ 'ਚ ਕੋਈ ਪ੍ਰੋਬਲਮ ਨਹੀਂ ਜੇ, ਉਹ ਭਾਵੇਂ ਪੰਜਾਬ 'ਚ ਹੋਏ, ਭਾਵੇਂ ਜਿੱਥੇ ਜਾਏ। ਜਿਹੜਾ ਮੁੰਡਾ ਪੜ੍ਹਨ ਲਈ ਤਿਆਰ ਹੈ, ਉਹਨੂੰ ਇੱਥੇ ਵੀ ਪ੍ਰੋਬਲਮ, ਕਿਤੇ ਪ੍ਰੋਬਲਮ ਨਹੀਂ। ਇਹ ਤਾਂ ਹਕੀਕਤ ਜੇ। ਪ੍ਰੋਬਲਮ ਸਾਡੀ ਜਨਰੇਸ਼ਨ ਦੀ ਹੋ ਗਈ, ਮਿਹਨਤ ਕਰਨੀ ਨਹੀਂ। ਹੁਣ ਜਿਵੇਂ ਫਿਰ ਉਹੀ ਸਰਕਾਰਾਂ ਤੇ ਆ ਗਿਆ।
ਪਰ ਇੱਕ ਲਾਸਟ ਸਵਾਲ, ਮਾਪਿਆਂ ਨੂੰ ਕੀ ਮੈਸੇਜ ਆ? ਤੁਸੀਂ ਬੱਚਿਆਂ ਨੂੰ ਤਾਂ ਕਹਿਤਾ, ਮਾਪਿਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਮਾਪੇ ਖੁਦ ਦੇਖਦੇ ਆ ਕਿ ਕੁੜੀ ਭੇਜ ਦਿਓ, ਮੁੰਡਾ ਭੇਜ ਦਿਓ, ਫਿਰ ਅਸੀਂ ਉੱਥੇ ਜਾ ਕੇ ਸੈੱਟ ਹੋ ਜਾਂਗੇ, ਇੱਥੇ ਘਰ ਰੁਲ ਜਾਂਦਾ, ਜ਼ਮੀਨਾਂ ਰੁਲ ਜਾਂਦੀਆਂ ਨੇ?
ਨੇ ਮਾਪਿਆਂ ਨੂੰ ਸਟ੍ਰਿਕਟ ਮੈਸੇਜ, ਅੱਖਾਂ ਖੋਲੋ। ਇਹ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਜਦੋਂ ਪ- ਪੜ੍ਹਦੇ ਹੋ ਨਾ ਕਿ ਇਸ ਉਮੀਦ 'ਚ ਕਿ ਉੱਥੇ ਜਾ ਕੇ ਜੀ ਪਤਾ ਨਹੀਂ ਕੀ ਹੋ ਜਾਏਗਾ ਤੇ ਸਵਰਗਾਂ ਦਾ ਕਰਾ ਕੇ, ਉਹ ਤੁਹਾਡੀ ਮੂਰਖਤਾ ਹੈ, ਤੁਹਾਡੀ ਗਲਤੀ ਹੈ। ਤੁਸੀਂ ਜ਼ਿੰਦਗੀ ਆਪਣੇ ਬੱਚਿਆਂ ਦੀ ਆਬਾਦ ਨਹੀਂ, ਬਰਬਾਦ ਕਰ ਰਹੇ ਹੋ। ਇਸ ਸਾਹਮਣੇ ਵਿੱਚ ਕਿਸੇ ਲਾਲਚਾ ਨਾ ਪਾਓ, ਬੱਚਿਆਂ ਨੂੰ ਸਿਆਣਾ ਬਣਾਓ। ਇੱਥੇ ਜੋ ਜੋ ਮਿਹਨਤ ਹੋ ਸਕਦੀ ਹੈ ਉਹ ਵਿਖਾਓ। ਇੱਥੇ ਜਿਵੇਂ ਦੱਸਿਆ ਜੇ ਆਪਣੀ ਸ- ਚੁਣੀ ਹੋਈ ਜਿਹੜੀ ਸਰਕਾਰ ਹੈ, ਤੁਹਾਡੇ ਐਮਐਲਏ ਨੇ, ਵੀ ਇਕੱਠੇ ਹੋ ਕੇ ਪੜੋ ਉਹਨਾਂ ਨੂੰ, ਕੰਮ ਕਿਵੇਂ ਨਹੀਂ ਦੇਣਗੇ?
ਤੇ ਤੁਸੀਂ ਕਿਹੜੇ ਕਿਹੜੇ ਦੇਸ਼ਾਂ 'ਚ ਘੁੰਮ ਕੇ ਆਏ ਹੋ? ਤੁਸੀਂ ਦੇਖਿਆ ਹੋਣਾ ਕਿ ਸਵਰਗ ਕਿੱਥੇ ਨਜ਼ਰ ਆਉਂਦਾ?
ਆ ਦੇਖੋ, ਸਵਰਗ ਤੇ ਦੁਨੀਆ ਤੇ ਉਹ ਇੱਥੇ ਜੇ ਸਾਰਾ ਕਰਾ ਕੇ, ਬਟ ਲਿਵਿੰਗ ਕੰਡੀਸ਼ਨ ਕੋਈ ਸ਼ੱਕ ਨਹੀਂ, ਯੂਰਪੀਅਨ ਵੈਸਟਰਨ ਵਰਲਡ ਜਿਹੜਾ ਗੋਰਿਆਂ ਦਾ ਮੁਲਕ ਹੈ ਨਾ, ਉਹਨਾਂ ਦੇ ਉੱਤੇ ਜੇ ਕੰਪੇਅਰ ਹੀ ਕਰਨਾ ਤੇ ਉਹ ਜੇ ਸਾਡੇ ਨਾਲ ਕਰਨਾ, ਅਫਰੀਕਾ ਨਾਲ ਕਰਨਾ, ਫਿਰ ਤੇ ਸਾਰਾ ਵੈਸਟਰਨ ਵਰਲਡ, ਗੋਰਿਆਂ ਦੇ ਮੁਲਕ ਸਵਰਗ ਹੀ ਜੇ। ਕਿਉਂ? ਕਾਰਨ ਕਿਉਂ? ਕਾਰਨ ਉਹ ਤੁਹਾਨੂੰ ਪਹਿਲੀ ਗੱਲ ਲਾਅ ਐਂਡ ਆਰਡਰ ਇਨਸਾਨ ਨੂੰ ਸਭ ਤੋਂ ਹੁੰਦਾ ਲਾਅ ਐਂਡ ਆਰਡਰ ਪਰਫੈਕਟ। ਕੋਈ ਉੱਥੇ ਜਿੱਥੇ ਹੁੰਦਾ ਫ- ਫੜ ਕੇ ਜੀ ਮੁੰਡਾ ਅੰਦਰ ਕਰ ਦਿਓ, ਪ- ਕੇਸ ਕੂਸ ਪਾ ਦਿਓ, ਉਹ ਨਹੀਂ। ਹਰ ਇੱਕ ਦੀ ਨੌਕਰੀ ਗੈਰੰਟਡ ਜੇ। ਜੇ ਨੌਕਰੀ ਉਹਦੀ ਕਿਸੇ ਕਾਰਨ ਨਹੀਂ ਹੈ, ਸਰਕਾਰ ਨੇ ਉਹਨੂੰ ਜਿਹੜਾ ਕੀ ਕੀਤਾ ਸ- ਜੋ ਵੀ ਭ- ਭੁ- ਭੁੱਲਣ ਡਿਆ, ਉਹਨੂੰ ਭੱਤਾ ਮਿਲਣਾ ਹੀ, ਸੋਸ਼ਲ ਸੋਸ਼ਲ ਸਿਕਿਉਰਿਟੀ ਉਹ ਮਿਲਣੀ ਮਿਲਣੀ ਹੈ। ਮੈਡੀਕਲ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਟੈਕਸ ਤੁਹਾਡੇ ਤੋਂ ਜਿਹੜੇ ਹੈਗੇ ਨੇ, ਤੁਹਾਡੇ ਇੰਡੀਆ ਦੇ ਵਿੱਚ ਬੰਦਾ ਟੈਕਸ ਦੇ ਦੇ ਕੇ ਮਰ ਜਾਂਦਾ ਹੈ, ਉਹਨੂੰ ਇੱਕ ਨਵੇਂ ਪੈਸੇ ਦਾ ਫਾਇਦਾ ਨਹੀਂ ਹੁੰਦਾ। ਕਿਵੇਂ ਨਹੀਂ ਹੁੰਦਾ? ਟੈਕਸ ਦਿਓ ਸਰਕਾਰਾਂ ਨੂੰ, ਬੱਚੇ ਪੜ੍ਹਾਓ ਸਰਕਾਰ ਪ੍ਰਾਈਵੇਟ ਸਕੂਲਾਂ 'ਚ। ਟੈਕਸ ਦਿਓ ਸਰਕਾਰਾਂ ਨੂੰ, ਇਲਾਜ ਕਰਾਓ ਪ੍ਰਾਈਵੇਟ ਸਕੂਲਾਂ 'ਚ। ਟੈਕਸ ਦਿਓ ਸਰਕਾਰਾਂ ਨੂੰ ਤੇ ਕਰਾ ਕੇ ਕਰ ਕਰ- ਤੇ ਬਾਹਰ ਦੇ ਮੁਲਕਾਂ 'ਚ ਜੇ ਉਹ ਕੰਪੇਅਰ ਕਰਨਾ ਹੈ, ਵੈਸਟਰਨ ਵਰਲਡ, ਗੋਰਿਆਂ ਦੇ ਮੁਲਕ ਅ, ਕ- ਜਿਹੜੇ ਵੀ ਨੇ, ਐਡਾ ਵੀ ਉਹਦੇ ਜਾ ਕੇ ਉਹ ਕੰਪੇਅਰ ਕਰਨਾ ਜੇ ਤੇ ਉਹ ਸਵਰਗ ਜੇ, ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਹਕੀਕਤ ਹੈ।
ਪਰ ਕਈ ਕਹਿੰਦੇ ਯਾਰ ਪੰਜਾਬ ਵਰਗਾ ਕੋਈ ਹੈ ਨਹੀਂ ਸਟੇਟ, ਮੌਸਮ ਪੱਖੋਂ, ਖਾਣੇ ਪੀਣੇ ਪੱਖੋਂ, ਜੋ ਜੋ ਵੀ ਮਾਹੌਲ ਪੱਖੋਂ।
ਨਹੀਂ, ਬਿਲਕੁਲ ਸਹੀ ਹੈ ਇਹ ਗੱਲ, ਇਹ ਤੇ ਹਕੀਕਤ ਸੀ। ਆਪਣਾ ਸੱਠ ਸੱਤਰ ਤੱਕ ਸੋਨੇ ਦੀ ਚਿੜੀਆ ਸੀ, ਸੱਤਰ ਤੱਕ ਯਾਰ।
ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਪੰਜਾਬ
ਸੰਤਾਲੀ ਚ ਆਪਣਾ ਆਜ਼ਾਦ ਹੋਇਆ ਇੰਡੀਆ, ਸੰਤਾਲੀ ਚ ਇੰਡੀਆ ਆਜ਼ਾਦ ਹੋਇਆ, ਪੰਜਾਬ ਬਰਬਾਦ ਹੋਇਆ। ਠੀਕ ਹੈ, ਇੰਡੀਆ ਆਜ਼ਾਦ ਹੋਇਆ, ਪੰਜਾਬ ਬਰਬਾਦ ਹੋਇਆ ਸੰਤਾਲੀ ਤੇ ਸੱਠ, ਅਰਲੀ ਸੱਠ ਦੇ ਵਿੱਚ ਆਪਾਂ ਬਰਬਾਦੀ ਤੋਂ ਨੰਬਰ ਇੱਕ ਬਣ ਗਏ ਸਟੇਟ ਕੰਟਰੀ ਦੇ। ਕਿਉਂ? ਕਿਉਂਕਿ ਜ਼ਮੀਨ ਸੋਹਣੀ, ਪਾਣੀ ਸੋਹਣਾ, ਲੋਕ ਸੋਹਣੇ, ਲੋਕ ਸੱਚੇ ਸਾਰੇ। ਹੁਣ ਕੀ ਹੋਇਆ? ਜਿਹੜੇ ਸਾਡੇ ਫਿਰ ਲੀਡਰ ਸੀ, ਜਿਵੇਂ ਮੈਂ ਕਿ ਸਟੈਪ ਬਾय ਸਟੈਪ, ਇਹ ਸੁਣਨ ਵਾਲੀ ਗੱਲ ਜੀ ਬੜੀ ਜ਼- ਨਾ, ਨਾ, ਇਹ ਬੜੀ ਜ਼- ਜ਼ਰੂਰੀ ਗੱਲ ਹੈ।
ਨਸ਼ਿਆਂ ਦਾ ਕੋਹੜ ਜੰਮਾ।
ਪਹਿਲੇ ਸੀ ਲੀਡਰ, ਲੀਡਰ ਦਾ ਕੰਮ ਹੁੰਦਾ ਲੀਡ ਕਰਨਾ, ਉਹ ਲੀਡ ਕਰਦੇ ਸੀ। ਫਿਰ ਸਾਡੇ ਲੀਡਰ ਬਣ ਗਏ ਪੋਲੀਟੀਸ਼ੀਅਨ। ਲੀਡਰ ਹਮੇਸ਼ਾ ਦੂ- ਜਨਤਾ ਦੀ ਸੋਚਦਾ ਆਪਣੀ, ਫਿਰ ਪੋਲੀਟੀਸ਼ੀਅਨ ਬਣ ਗਏ, ਉਹ ਪਰ ਫਿਰ ਆਪਣੀ ਵੀ ਸੋਚਣ ਲੱਗਦਾ। ਫਿਰ ਇਹ ਬਣ ਗਏ businessman. So leader, politician, businessman ਬਣ ਗਏ। ਬਿਜ਼ਨਸਮੈਨ ਮੀਨਸ ਆਪਣਾ ਹੀ ਹੋ ਗਿਆ। ਜਿਹੜਾ ਸਭ ਤੋਂ ਵੱਡਾ ਸੱਪ ਹੈ, ਹੁਣ ਜਿੰਨੇ ਵੀ ਇਹ ਜਿਹੜੇ ਲੀਡਰ ਸ਼ੁਰੂ ਹੋਏ ਸੀ, ਪੋਲੀਟੀਸ਼ੀਅਨ, ਬਿਜ਼ਨਸ, ਇਹਨਾਂ ਨੇ ਸਾਰੇ ਬਣ ਗਏ ਨੇ ਮਾਫੀਆ ਬਿਜ਼ਨਸ।
ਓਕੇ, ਮਾਫੀਆ ਕਿੰਗ
ਸਮਝੇ ਕਿ ਜੋ ਗਲਤ ਕੰਮ ਹੈ ਇਹਨਾਂ ਨੇ ਕਰਨਾ, ਤਾਂ ਬੇੜਾ ਗਰਕ ਤੇ ਹੋਣਾ ਹੋਣਾ। ਅੱਜ ਮਤਲਬ ਇਹਨਾਂ, ਮੈਂ ਤਾਂ ਕਹਾਂਗਾ ਲਾਹਨਤ ਇਹਨਾਂ ਜਿਹੜੇ ਵੀ ਆਪਣੇ ਲੀਡਰ ਬਣੇ ਹੋਏ। ਅੱਜ ਅਸੀਂ ਅਠਾਰ੍ਹਵੇਂ ਨੰਬਰ ਤੇ ਹਾਂ ਅਠਾਰਾਂ ਸਟੇਟ ਨੇ ਜਿਹੜੇ ਪ੍ਰੋਪਰ ਗਿਣੇ ਜਾਂਦੇ ਨੇ, ਜਿਹਨੇ ਛੋਟੇ ਯੂਟੀ ਤੇ ਛੋਟਾ ਛੋਟਾ ਕਰਕੇ, ਅਸੀਂ ਅਠਾਰ੍ਹਵੇਂ ਨੰਬਰ ਤੇ ਹਾਂ। ਸੰਤਾਲੀ ਬਰਬਾਦ ਪੰਜਾਬ ਸੱਠ ਦੇ ਵਿੱਚ ਆਬਾਦ ਹੋ ਗਿਆ ਔਰ ਅੱਜ ਇਹਨਾਂ ਨੇ ਇਹਨਾਂ ਦੀਆਂ ਕਰਤੂਤਾਂ ਕਰਕੇ ਆਪਾਂ ਹੇਠਾਂ ਬੈਠੇ ਹਾਂ। ਤਾਂ ਕੀ ਕਰਤੂਤ ਹੈ? ਨਾ ਇਹਦੇ 'ਚ ਨਾ ਪਾਣੀ ਦੀ ਗਲਤੀ, ਨਾ ਹਵਾ ਦੀ ਗਲਤੀ, ਗਲਤੀ ਸਾਡੇ ਬੰਦਿਆਂ ਦੀ। ਇੱਕ ਗੱਲ ਹੋਰ ਸੁਣ ਐਡ ਕਰਦੇ ਹਾਂ, ਇਹ ਪੁਰਾਣੇ ਸਿਆਣੇ ਕਹਿੰਦੇ ਨੇ ਕਿ ਸੱਤ ਪੁਸ਼ਤਾਂ ਦੀ ਕਮਾਈ ਇੱਕ ਨਲਾਇਕ ਪੁੱਤਰ ਆ ਜਾਏ ਨਾ ਤੇ ਸੱਤ ਪੁਸ਼ਤਾਂ ਦੀ ਕਮਾਈ ਬਰਬਾਦ ਕਰ ਦਿੰਦਾ ਹੈ। ਹਕੀਕਤ ਹੈ। ਤੇ ਅਸੀਂ ਕੀ ਕਰਨ ਡਏ ਆ? ਪਿਛਲੇ ਤੋਂ ਇੱਕ ਸੌ ਸਤਾਰਾਂ ਦੇ ਸਤਾਰਾਂ ਉਹ ਉਸੇ ਬ੍ਰਿਗੇਡ ਦੇ ਮੁੰਡੇ ਅਸੀਂ ਸਿਲੈਕਟ ਕਰ ਰਹੇ ਹਾਂ, same people again and again, ਨਲਾਇਕ। ਤਾਂ ਵੇਖ ਲਓ ਪੰਜਾਬ ਦਾ ਕੀ ਹਾਲ ਹੈ।
ਸੋ ਪੰਜਾਬ ਦਾ ਗੇੜਾ ਬੇੜਾ ਗਰਕ ਕੀਤਾ ਸਾਡੇ ਰਾਜਨੀਤਿਕ ਲੋਕਾਂ ਨੇ, ਜੋ ਜੀ ਐਸ ਘੁੰਮਣ ਨੇ ਕਿਹਾ। ਸੋ ਦੇਖਦੇ ਹਾਂ ਪੰਜਾਬ ਨੂੰ ਚੰਗੇ ਰਾਹ ਕਿਹੜਾ ਪਾਏਗਾ, ਇਹ ਤੇ ਸਾਡੀ ਨਜ਼ਰ ਬਣੀ ਰਹੇਗੀ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।